ਮੁਰਦਾਬਾਦ! ਚੌਂਕੀ ਇੰਚਾਰਜ ਗੱਗੋਮਾਹਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੌਂਕੀ ਇੰਚਾਰਜ ਗੱਗੋਮਾਹਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਜ਼ਦੂਰਾਂ ਦੇ ਨਾਲ ਧੱਕੇਸ਼ਾਹੀ ਕਰਨ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਜ਼ਦੂਰਾਂ ਦੇ ਨਾਲ ਧੱਕੇਸ਼ਾਹੀ ਕਰਨ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਦੀ ਗ੍ਰਿਫਤਾਰੀ ਕਰੋ! ਗ੍ਰਿਫਤਾਰੀ ਕਰੋ, ਗ੍ਰਿਫਤਾਰੀ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਗੱਗੋਮਾਹਲ ਚੌਂਕੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੱਗੋਮਾਹਲ ਚੌਂਕੀ ਇੰਚਾਰਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ।
ਅਜੂਬ ਮਸੀਹ ਜਿਹੜਾ ਲੜਕਾ ਸੀ 25 ਸਾਲ, ਜਿਹਨੂੰ ਇੱਥੇ ਫਾਹ ਦਿੱਤਾ ਗਿਆ ਔਰ ਇਹਦੇ ਤੇ ਉਹਦੀ ਵਾਈਫ ਹੈ ਰੀਟਾ ਔਰ ਜੌਨ ਮਸੀਹ, ਜਿਨ੍ਹਾਂ ਦੀ ਮਿਲੀ ਭੁਗਤ ਨਾਲ ਹੋਰ ਪੰਜ ਸੱਤ ਦੋਸ਼ੀ ਸੀ। ਆਹ ਜਿਹੜੀ ਦੇਖ ਰਹੇ ਤੁਸੀਂ ਗਾਰਡਰ ਦਾ ਲੜਕੀ ਆ ਕਿੱਲੀ, ਉਹਦੇ ਨਾਲ ਫਾਹ ਦਿੱਤਾ ਗਿਆ ਔਰ ਉਹਨੂੰ ਲਟਕਾਇਆ ਗਿਆ। ਤੁਸੀਂ ਦੇਖ ਰਹੇ Dailypublictimenews ਦੇ ਨਾਲ ਸਟਾਰ ਟੀਵੀ ਨਿਊਜ਼ ਚੈਨਲ ਤੇ ਫਤਿਹ। ਅੱਜ ਜੋ ਅਜੂਬ ਮਸੀਹ, ਜਿਸ ਦਾ ਪੋਸਟਮਾਰਟਮ ਸਿਵਲ ਹਸਪਤਾਲ ਅੰਮ੍ਰਿਤਸਰ ਕੀਤਾ ਗਿਆ ਔਰ ਉਸ ਦੀ ਡੈੱਡ ਬੋਡੀ ਜਿਹੜੀ ਆ ਉਹ ਰਵਾਨਗੀ ਕਰਨ ਲੱਗੇ ਆ ਪਿੰਡ ਦਿਆਲ ਭੱਟੀ ਅਜਨਾਲਾ। ਔਰ ਉਸ ਦੇ ਜੋ ਦੇਖ ਰਹੇ ਆ ਸਾਜਨ ਮਸੀਹ ਜੋ ਉਹਦੇ ਵੱਡੇ ਭਾਈ ਸਾਹਿਬ ਔਰ ਉਹਨਾਂ ਦੇ ਨਾਲ ਹੋਰ ਵੀ ਲੈ ਕੇ ਜਾ ਰਹੇ ਨੇ ਜਿਹੜੀ ਡੈੱਡ ਬੋਡੀ। ਅਸੀਂ ਗੱਲ ਲੈ ਕੇ ਇਹ ਤੁਹਾਨੂੰ ਦੇ ਰਹੇ, ਡੈੱਡ ਬੋਡੀ ਦੇਤੀ?
ਹਾਂਜੀ, ਹਾਂਜੀ ਸਰ।
ਹੁਣ ਲੈ ਕੇ ਚੱਲੇ?
ਹਾਂਜੀ।
ਕਿੱਥੇ ਲੈ ਕੇ ਚੱਲੇ ਜੀ?
ਇਹ ਪਿੰਡ।
ਕਿਹੜੇ ਪਿੰਡ ਜੀ?
ਦਿਆਲ ਭੱਟੀ।
ਤੇ ਪੋਸਟਮਾਰਟਮ ਤੋਂ ਅਗਲੀ ਜਿਹੜੀ ਇਹ ਕਾਰਵਾਈ ਇਹਨਾਂ ਕੀ ਕਰਨੀ ਹੈ, ਇਸ ਤੋਂ ਬਾਅਦ ਕੀ ਕਹਿ ਰਹੇ?
ਇਹ ਤੋਂ ਬਾਅਦ ਅਸੀਂ ਦਫਨਾਉਣੀ ਤਾਂ ਵਾ ਜੇ ਮੁਜਰਮ ਸਾਡੇ ਸਾਹਮਣੇ ਫੜ ਕੇ ਲਿਆਉਣਗੇ ਤੇ।
ਕੀ ਤੁਸੀਂ ਉੱਥੇ ਰੋਸ ਮੁਜ਼ਾਹਰਾ ਕਰਨਾ ਕੋਈ?
ਹਾਂਜੀ ਸਰ।
ਕਿੱਥੇ? ਉੱਥੇ ਅਜਨਾਲਾ ਰੋਡ ਤੇ?
ਦਿਆਲ ਭੱਟੀ।
ਜੀ ਹਾਂਜੀ। ਹਾਂਜੀ। ਤੁਹਾਡਾ ਨਾਂ ਕੀ ਛੋਟੇ?
ਜਾਰਜ ਜੀ।
ਤੇ ਜਿਹੜੀ ਲੈ ਕੇ ਚੱਲੇ ਤੁਸੀਂ ਡੈੱਡ ਬੋਡੀ, ਹਾਂਜੀ, ਅਜੂਬ ਮਸੀਹ ਦੀ, ਤੇ ਕੀ ਕਾਰਨ ਸੀ, ਕੀ ਵਜ੍ਹਾ ਸੀ?
ਹਾਂਜੀ, ਹਾਂਜੀ। ਇਹ ਜੀ ਕਾਰਨ ਇਹ ਆ ਵਾ ਵੀ ਇਹਨੇ ਆਪਣੀ ਵਾਈਫ ਨਾਲ ਉਹਦੇ ਸਬੰਧ ਸੀ ਕਿਸੇ ਲੜਕੇ ਨਾਲ।
ਕਿਹਦੇ ਨਾਲ?
ਜੌਨ ਦੇ ਨਾਲ।
ਕੀ ਨਾਂ ਸੀ?
ਜੌਨ ਮਸੀਹ।
ਉਹ ਕਿੱਥੋਂ ਦਾ ਰਹਿੰਦਾ ਸੀ?
ਉਹ ਵੀ ਡਿਆਲਾਂ ਦਾ ਹੀ ਆ ਜੀ।
ਤੇ ਕਿੰਨਾ ਚਿਰ ਹੋਇਆ ਸੀ ਇਹਨਾਂ ਦੇ ਆਪਣਾ ਕੋਈ?
ਉਹਨਾਂ ਨੂੰ ਕਾਫੀ ਚਿਰ ਹੋ ਗਿਆ, ਇਹਨਾਂ ਦਾ ਝਗੜਾ ਝੁਗੜਾ ਚੱਲਦਾ ਸੀ। ਉਹ ਮੁੰਡਾ ਪਰੇਸ਼ਾਨ ਹੋ ਗਿਆ ਤੇ ਇਹਨਾਂ ਨੂੰ ਵੀ ਕੋਈ ਦੁੱਧ ਚ ਮਿਲਾ ਮਲੂ ਕੇ ਦੇ ਦਿੱਤਾ ਰਾਤ ਨੂੰ।
ਤੇ ਉਹਦੇ ਕੋਲ ਤੁਹਾਡੇ ਹੈਗਾ ਦੁੱਧ ਦਾ ਜਿਹੜਾ ਇਹਨਾਂ ਮਿਲਾਇਆ?
ਹਾਂਜੀ, ਹਾਂਜੀ, ਹੈਗਾ।
ਉਹਦਾ ਦਿਖਾਓਗੇ ਜਿਹੜਾ ਕੀ ਹੈਗਾ ਕੋਲ ਚੀਜ਼?
ਆਪਾਂ ਦੁੱਧ ਲਿਆ ਜੀ ਉਹ ਵਾਲਾ।
ਜੀ।
ਆਹ ਵੇਖੋ। ਆਹ ਦੁੱਧ ਇਹਦਾ ਸੈਂਪਲ ਦਿੱਤਾ ਵਾ ਜੀ।
ਇਹਦਾ ਸੈਂਪਲ ਕਿੱਥੇ ਦਿੱਤਾ ਜੀ ਹੁਣ?
ਇਹਦਾ ਦਿੱਤਾ ਜੀ ਆਪਾਂ, ਸੈਂਪਲ ਆ ਜਾਂਦਾ, 2 ਘੰਟੇ ਤੱਕ ਰਿਪੋਰਟ ਆ ਜਾਣੀ ਆ। ਓਕੇ। ਠੀਕ ਹੈ ਨਾ, ਇਹਨਾਂ ਨੂੰ ਦਿੱਤਾ ਜਿਹੜਾ ਉਹ ਚਾਹ ਦਾ ਕੱਪ ਨਹੀਂ
ਤੇ ਕਿੰਨੇ ਬੰਦੇ ਸੀ ਜਿਹੜੇ ਕਾਂਡ ਹੋਇਆ ਜਿਹੜਾ ਕੀਤਾ ਗਿਆ ਅਜੂਬ ਮਸੀਹ ਦੇ ਨਾਲ ਇਹਨਾਂ ਨੇ ਜੋ ਹੋਇਆ।
ਇਹਨਾਂ ਦੇ ਨਾਲ ਕਾਫੀ ਮਿਲੀ ਭੁਗਤ, 6-7 ਜਣੇ ਹੈਗੇ ਸੀ, ਇਹਨਾਂ ਦੇ ਘਰ ਝਗੜਾ ਝੁਗੜਾ ਚੱਲਿਆ ਵਾਹਵਾ। ਤੇ ਸਾਨੂੰ ਤਾਂ ਸਵੇਰੇ ਫੋਨ ਆਇਆ ਵੀ ਰਾਤੀ ਉਹਨੇ ਬੱਚੇ ਨੇ 1 ਵਜੇ ਫਾਹਾ ਲੈ ਲਿਆ, ਕਿਉਂਕਿ ਉਹ ਤੇ ਡਰਪੋਕ ਹੀ ਬੜਾ ਸੀ ਹਰ ਕੰਮ ਤੋਂ। ਪਰ ਬੱਤੀ ਬੁੱਤੀ ਬੱਚੇ ਦੇ ਇੱਕ ਬੇਟੀ ਹੈ, ਇੱਕ ਬੇਟੀ ਹੈ ਜੀ, 4-5 ਸਾਲ ਦੀ ਬੇਟੀ ਹੈ, ਉਹ ਵੀ ਹੈਂਡੀਕੈਪ ਹੈ।
ਇਹਦੇ ਬੱਚੇ ਕਿੰਨੇ?
ਤੇ ਇਹਦੀ ਵਾਈਫ ਨੇ ਉਹਦੇ ਨਾਲ ਸੰਬੰਧ ਰੱਖਦੀ ਸੀ ਤੇ ਫਿਰ ਉਹਨੇ ਬਰਦਾਸ਼ਤ ਨਹੀਂ ਕੀਤਾ ਤੇ ਉਹਨੇ ਫਾਹਾ ਲੈ ਲਿਆ।
ਅੱਛਾ, ਛੋਟੇ, ਨਾਂ ਕੀ ਤੇਰਾ ਵੀ?
ਜੱਜ ਮਸੀਹ।
ਤੇ ਜੱਜ ਮਸੀਹ, ਕੀ ਕਾਰਨ ਕੀ ਹੈ ਜੀ?
ਇਹ ਜੀ ਮੁੰਡੇ ਨਾਲ ਰਿਲੇਸ਼ਨਸ਼ਿਪ ਸੀ ਇਹ ਲੜਕੀ ਦੇ।
ਕਿਹਦੇ ਨਾਲ?
ਜੌਨ ਮਸੀਹ ਦੇ।
ਤੇ ਲੜਕੀ ਦਾ ਨਾਂ ਕੀ ਸੀ?
ਉਹਦਾ ਰੀਟਾ।
ਤੇ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਰੀਟਾ?
ਰੀਟਾ ਮੰਨ ਲਓ ਇਹ ਕਾਲੀ ਦੀ ਵਾਈਫ ਸੀ।
ਜੀ ਹਾਂਜੀ।
ਹਾਂਜੀ।
ਇਹ ਕਿੰਨੇ ਭਾਈ ਸਾਹਿਬ ਜੀ?
ਇਹ ਦੋ।
ਤੇ ਦੂਜੇ ਵੱਡੇ ਭਾਈ ਸਾਹਿਬ ਨਾਂ ਕੀ?
ਸਾਜਨ ਮਸੀਹ।
ਤੇ ਫਾਦਰ ਇਹਨਾਂ ਦੇ ਕੀ ਕੰਮ?
ਉਹ ਡੈਥ ਹੋ ਗਈ ਹੈ।
ਠੀਕ, ਤੇ ਹੁਣ ਤੁਸੀਂ ਲੈ ਕੇ ਚੱਲੇ ਡੈੱਡ ਬੋਡੀ?
ਹਾਂਜੀ, ਲੈ ਕੇ ਚੱਲੇ।
ਤੇ ਇਹ ਤੋਂ ਅਗਾੜੀ ਜਿਹੜੀ FIR launch ਕਰਵਾਈ ਸੀ ਤੁਸੀਂ?
ਹਾਂਜੀ, ਹਾਂਜੀ, ਕਰਾਈ।
ਕਿੱਦਣ ਕਰਵਾਈ ਸੀ?
ਇਹ ਹੋ ਗਏ ਆ 4 ਕੁ ਦਿਨ ਹੋ ਗਏ।
ਤੇ ਧਾਰਾ ਕੋਈ ਲੱਗੀ ਹੁਣ, ਕਿਹੜੀ ਕਿਹੜੀ ਲੱਗੀ ਹੈ?
ਲੱਗੀਆਂ ਵਾ, ਉਹ ਮੇਰੇ ਕੋਲ ਘਰ ਆ FIR ਤੇ
ਇਹ ਤੋਂ ਅਗਾੜੀ ਹੁਣ ਤੁਸੀਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੁਣ?
306 ਲੱਗੀ ਹੈ। ਪ੍ਰਸ਼ਾਸਨ ਜੀ ਮਦਦ ਕਰਨ ਡਿਆ ਸਾਡੀ, ਠੀਕ ਹੈ, ASI ਫੁੱਲ ਮਦਦ ਕਰਨ ਡਿਆ ਸਾਡੀ ਤੇ ਮੁਨਸ਼ੀ ਵੀ ਸਾਡੀ ਮਦਦ ਕਰਨ ਡਿਆ ਵਾ।
ਤੇ ਸੰਸਕਾਰ ਕਰਨ ਦਾ ਕਦੋਂ ਇਹਦਾ ਟਾਈਮ?
ਇਹ ਘਰ ਜਾ ਕੇ ਸਲਾਹ ਕਰਨੀ।
ਤੇ ਕੋਈ ਰੋਸ ਮੁਜ਼ਾਹਰਾ ਕਰਨਾ ਇਹਦੇ ਬਾਰੇ, ਦੋਸ਼ੀ ਨੂੰ ਫੜਾਉਣ ਵਾਸਤੇ?
ਆਹ, ਦੋਸ਼ੀਆਂ ਨੂੰ ਅਸੀਂ ਕਹਿੰਦੇ ਵੀ ਸਖਤ ਤੋਂ ਸਖਤ ਕਾਰਵਾਈ ਕਰਨ।
ਨਹੀਂ, ਉਹਨਾਂ ਅਰੈਸਟ ਕਰਾਉਣ ਵਾਸਤੇ ਰੋਸ ਮੁਜ਼ਾਹਰਾ ਕਰਨਾ?
ਉਹ ਮੰਨ ਲਓ ਜੇ ਤੇ ਨਾ ਕਰਨ ਤੇ ਫੇਰ ਕਰਾਂਗੇ, ਜੇ ਤੇ ਕਰਨ ਡੇ ਆ ਤੇ ਫੇਰ ਤੇ ਕੋਈ ਗੱਲ ਨਹੀਂ।
ਓਕੇ ਜੀ, thank you.
ਜੀ, ਪਿੰਡ ਦਿਆਲ ਭੱਟੀ ਤੋਂ ਬੋਲ।
ਹਾਂਜੀ ਸਰ, ਕੀ ਮਸਲਾ ਹੋਇਆ?
ਸਰ, ਮਸਲਾ ਇਹ ਹੋਇਆ, ਸਾਡਾ 5 ਤਰੀਕ ਦਾ ਝਗੜਾ ਚੱਲਣ ਡਿਆ, 4 ਦਾ।
ਠੀਕ ਹੈ ਜੀ।
ਤੇ ਪੁਲਿਸ ਨੇ ਮੁਜਰਮਾਂ ਨੂੰ ਨਹੀਂ ਗ੍ਰਿਫਤਾਰ ਕੀਤਾ। ਨਤੀਜਾ ਕੀ ਨਿਕਲਿਆ? ਮੇਰੇ ਭਰਾ ਨੂੰ ਮਾਰ ਕੇ।
ਠੀਕ ਹੈ। ਕੋਈ FIR ਤੁਸੀਂ ਦਰਜ ਨਹੀਂ ਕਰਾਈ?
ਦਰਜ ਕਰਾਈ ਸਰ, ਅਸੀਂ 5 ਤਰੀਕ ਦੀ ਦਰਜ ਕਰਾਈ।
ਅੱਛਾ, ਉਹਨਾਂ ਨੇ ਕੀ ਫਿਰ ਉਹਨਾਂ ਨੇ ਆਸ਼ਵਾਸਨ ਦਿੱਤਾ ਤੁਹਾਨੂੰ?
ਪੁਲਿਸ ਨੇ ਮੁਜਰਮਾਂ ਨੂੰ ਗ੍ਰਿਫਤਾਰ ਕੀਤਾ ਹੀ ਨਹੀਂਗਾ। ਉਹ ਘਰ ਆ ਕੇ ਮੇਰੇ ਭਰਾ ਨੂੰ ਮਾਰ ਕੇ ਚਲੇ ਗਏ। ਅੱਜ ਅਕਸਰ ਗ੍ਰਿਫਤਾਰ ਕੀਤਾ ਹੁੰਦਾ, ਅੱਜ ਮੇਰੇ ਭਰਾ ਦੀ ਲਾਸ਼ ਇੱਥੇ ਨਹੀਂ ਹੋਣੀ।
ਸਰ, ਕੋਈ ਇਹਨਾਂ ਦਾ ਝਗੜਾ ਚੱਲ ਰਿਹਾ ਸੀ?
ਹਾਂਜੀ ਸਰ।
ਕਿੰਨਾ ਚਿਰ ਹੋ ਗਿਆ ਇਹਨਾਂ ਦਾ ਝਗੜਾ?
ਸਰ, ਝਗੜਾ ਇਹਨਾਂ ਦਾ ਜੌਨ ਮਸੀਹ ਦਾ ਚੱਲਦਾ ਸੀ ਮੇਰੀ ਭਰਜਾਈ ਦੇ ਨਾਲ ਕੋਈ ਚੱਕਰ।
ਅੱਛਾ ਜੀ।
ਸਬੰਧ ਸੀਗਾ ਉਹਨਾਂ ਦੇ ਨਾਲ।
ਅੱਛਾ।
ਤੇ ਬਾਅਦ ਦੇ ਵਿੱਚ ਸਾਡਾ ਝਗੜਾ ਚੱਲਦਾ ਰਿਹਾ 3 ਦਿਨ। ਮੇਰੇ ਬ੍ਰਦਰ ਨੇ ਉੱਪਰੋਂ ਆ ਕੇ ਫੜ ਲਿਆ ਸੀਗਾ। ਤੇ 3-4 ਦਿਨ ਝਗੜਾ ਚੱਲਦਾ ਰਿਹਾ, ਭੰਨ ਤੋੜ ਸਾਡੇ ਘਰ ਦੀ ਕੀਤੀ। ਤੇ ਫਿਰ ਵੀ ਪੁਲਿਸ ਨੇ ਉਹਨਾਂ ਨੂੰ ਫੜ ਕੇ ਨਹੀਂ ਖੜਿਆ।
ਹਾਂ, ਸਾਡੇ ਘਰ ਆਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਨੇ, ਸਾਨੂੰ ਇਨਸਾਫ ਦਿੱਤਾ ਜਾਵੇ, ਮੁਜਰਮਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਦਿਆਲ ਭੱਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਪੁਲਿਸ ਆ ਰਹੀ।
ਤੇ ਮਾਂ ਦੀ ਵੀ ਲੱਤ ਤੋੜੀ ਮੇਰੀ।
ਹਾਂਜੀ, ਕਿਹਦੀ?
ਮੰਮੀ ਦੀ ਉਹਨਾਂ ਨੇ।
ਕੌਣ ਕੌਣ?
ਜੌਨ, ਸਿਕੰਦਰ, ਹੀਰਾ ਤੇ ਦੂਜਾ ਉਹਨਾਂ ਦੇ ਬੇਟੇ ਸੱਚਨ, ਅਭੀ, ਜੋਇਲ, ਘੋਨਾ, ਪੰਮਾ, ਬੂਬਾ। ਹਾਂਜੀ।
ਇਹ ਘਰੇ ਆਏ ਤੁਹਾਡੇ?
ਹਾਂਜੀ, ਘਰੇ ਆਏ ਰਾਤ। ਨਹੀਂ ਅੱਜ ਜਾਣਾ ਇੱਥੋਂ।
ਇਹਨਾਂ ਪੰਮੇ ਨੇ।
ਕੀ ਕਾਰਨ ਆ?
ਜੌਨ ਨੇ, ਸੱਚਨ ਨੇ, ਇਹ ਮਿੱਠੂ ਨੇ, ਇਹ ਕੋਨੇ ਨੇ, ਇਹਨਾਂ ਸਾਰਿਆਂ ਨੇ ਰਾਤ ਮਾਰਤਾ ਆਣ ਕੇ।
ਮੈਂ ਕਹਿਣਾ ਜ਼ਬਰਦਸਤੀ ਘੱਲਣ ਦੇ, ਜ਼ਬਰਦਸਤੀ ਘੱਲਣ ਦੇ, ਬੋਲਣ।
ਬੋਲੋ ਭਾਈ, ਕੀ ਲੱਗਦੀ ਸੀ? ਕੀ ਲੱਗਦੀ? ਕੀ ਲੱਗਦੀ?
ਇਹਨਾਂ ਦੀ।
ਬੇਟੀ ਉਹਨਾਂ ਦੀ ਜੀ।
ਲੋ, ਤੁਸੀਂ ਦੇਖ ਰਹੇ ਜੀ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਜਿੱਥੇ ਧਰਨਾ ਦਿੱਤਾ ਜਾ ਰਿਹਾ ਔਰ ਉਹ ਧਰਨੇ ਦੇ ਵਿੱਚ ਸਾਰੇ ਰਿਸ਼ਤੇਦਾਰ ਔਰ ਉਹਨਾਂ ਦੇ ਜਿਹੜਾ ਭਾਈਚਾਰਾ ਖਲੋਤਾ ਹੈ, ਕਿਉਂਕਿ ਇੱਕ ਲੜਕਾ ਸੀ ਅਜੂਬ ਮਸੀਹ ਜਿਸ ਦਾ ਇੱਥੇ ਡੈਥ ਹੋ ਗਈ ਆ ਔਰ ਉੱਥੇ ਦਾ ਇੱਕ ਬੇਟੀ ਹੈ ਜੋ ਮਾਸੂਮ ਹੈ ਔਰ ਦਿਮਾਗ ਤੋਂ ਕੁਦਰਤ ਵੱਲੋਂ ਥੋੜਾ ਜਿਹਾ ਹੈਗਾ, ਤਾਂ ਆਪਾਂ ਦਿਖਾ ਰਹੇ ਲੈ ਤੁਸੀਂ ਕਿ ਬੱਚੀ ਦੀ ਇੱਕ ਹੁਣ ਆਰਜ਼ੂ ਜਿਹੜੀ ਉਹਦੀ ਆਉਣ ਵਾਲੀ ਆ ਜਨਰੇਸ਼ਨ ਬੱਚੇ ਦੀ, ਔਰ ਇਹ ਤੋਂ ਬਗੈਰ ਪਿਓ ਤੋਂ ਰਹਿ ਨਹੀਂ ਸੀ ਸਕਦੀ ਬੱਚਾ ਸਾਡਾ। ਪਰ ਇਹ ਬੱਚੇ ਤੇ ਕੀ ਬੀਤਤੀ ਹੋਈ, ਇੱਕ ਕੁਦਰਤ ਵੱਲੋਂ ਇੱਕ ਦਿਮਾਗੋਂ ਕੁਦਰਤ ਨੇ ਇੱਕ ਬਖਸ਼ਿਸ਼ ਨਹੀਂ ਕੀਤੀ ਔਰ ਦੂਸਰਾ ਅੱਜ ਇੱਕ ਪਿਓ ਦਾ ਜਿਹੜਾ ਪਿਆਰ ਸੀ ਉਹ ਵੀ ਖੋਹ ਲਿਆ। ਪਰ ਇਹ ਦੋਸ਼ੀ ਦੇ ਖਿਲਾਫ ਇਹਨਾਂ ਦਾ ਕੀ ਕਹਿਣਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਦੋਸ਼ੀ ਨੂੰ?
ਇਨਸਾਫ ਦਿੱਤਾ ਜਾਵੇ। ਇਹ ਮੇਰੇ ਦੇਰ ਦੀ ਬੇਟੀ ਆ।
ਤੁਹਾਡਾ ਨਾਂ ਕੀ ਜੀ ਸਰ? ਹਾਂਜੀ।
ਕੋਮਲ।
ਅੱਛਾ ਜੀ, ਤੇ ਬੇਟੀ ਤੁਹਾਡੀ ਹੈ?
ਨਹੀਂ, ਇਹ ਮੇਰੇ
ਬੇਟੀ ਆ, ਬੇਟੀ ਆ, ਬੱਚੇ ਆ?
ਹਾਂਜੀ, ਬੇਟੀ।
ਤੇ ਤੁਸੀਂ ਹੁਣ ਦੋਸ਼ੀ ਦੇ ਖਿਲਾਫ ਕੀ ਕਾਰਵਾਈ, ਪ੍ਰਸ਼ਾਸਨ ਕੀ ਮੰਗ ਤੁਹਾਡੀ?
ਇਨਸਾਫ, ਸਜ਼ਾ ਹੋਵੇ ਉਹਨਾਂ ਨੂੰ। ਸਜ਼ਾ ਹੋਣੀ ਚਾਹੀਦੀ।
ਸਜ਼ਾ ਹੋਣੀ ਚਾਹੀਦੀ ਹੈ ਜੀ, ਸਜ਼ਾ ਵੱਧ ਤੋਂ ਵੱਧ।
ਤੇ ਉਹ ਰੰਜਿਸ਼ ਕਰਕੇ ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਉਹਨਾਂ ਦੀ ਮਾਤਾ ਜੀ ਨਾਲ ਆਪਾਂ ਗੱਲ ਕਰਾਂਗੇ। ਆਓ ਅਸੀਂ
ਇੱਕ ਮਿੰਟ।
ਸੁਨੀਤਾ।
ਤੇ ਕੀ ਗੱਲ ਕੀ ਹੈ?
ਮੇਰੀ ਨੂੰਹ ਨੂੰ ਮੇਰੇ ਜੇਠ ਦਾ ਮੁੰਡਾ, ਉਹਦੇ ਨਾਲ ਗਲਤੀ, ਉਹਨਾਂ ਰਲ ਕੇ ਮਾਰ ਦਿੱਤਾ।
ਤੇ ਤੁਹਾਡੇ ਸੱਟ ਕਿੱਧਰ ਲੱਗੀ ਹੈ?
ਮੇਰੇ 15-20 ਦਿਨ ਹੋ ਗਏ ਆ ਨਾ, ਉਹਨਾਂ ਹੀ ਮੈਨੂੰ ਧੱਕਾ ਦੇ ਕੇ ਲੱਤ ਤੋੜ ਦਿੱਤੀ ਆ।
ਉਹ ਵੀ ਲੱਤ ਇਹਨਾਂ ਤੋੜੀ ਹੈ ਜੀ?
ਆਹੋ, ਮੇਰੀ ਲੱਤ 'ਚ ਪਲੇਟਾਂ ਪਈਆਂ ਆ।
ਕੀ ਨਾਂ ਜਿਹੜਾ ਤੋੜੀ ਲੱਤ?
ਉਹਦਾ ਨਾਂ ਜੌਨ।
ਹੋਰ ਕੌਣ ਕੌਣ ਨਾਲ ਜੀ ਇਹਨਾਂ?
ਨਾਲ ਰੀਟਾ, ਮੇਰੀ ਨੂੰਹ ਸੀ।
ਹੋਰ ਕੌਣ ਜੀ?
ਉਹ ਦੋਨੇ ਔਰ ਵੈਰੀ ਸਾਰੇ ਉਹਨਾਂ ਦਾ ਸ਼ਰੀਕਾ।
ਸਾਰਾ ਸ਼ਰੀਕਾ ਇਕੱਠਾ ਸੀ ਭਾਜੀ।
ਨਾ ਫੜਨ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਸ਼ਾਹ ਦੇਣ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੱਗੋਮਾਹਲ ਦਾ ਚੌਕੀ ਇੰਚਾਰਜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਵਾਲੀ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨੂੰ ਇਨਸਾਫ ਨਾ ਦੇਣ ਵਾਲੀ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨੂੰ ਇਨਸਾਫ ਨਾ ਦੇਣ ਵਾਲੀ
ਪਿੰਡ ਜੀ? ਪਿੰਡ ਦਿਆਲ ਪੱਟੀ, ਪਿੰਡ ਦਾ ਮੈਂ ਵਾਸੀ ਆ।
ਕੀ ਗੱਲ ਹੋਈ?
ਗੱਲ ਹੋਈ ਆ ਜੀ, ਝਗੜਾ ਹੋਇਆ ਸੀ, ਜਿਹਦੇ ਵਿੱਚ ਲੜਾਈ ਹੋਣ ਕਾਰਨ ਪੁਲਿਸ ਨੂੰ ਆਪਾਂ 5-4 ਦਿਨ ਕੋਈ ਕਾਰਵਾਈ ਨਹੀਂ ਕੀਤੀ। ਮੁੜ ਕੇ ਉਹ ਮੁੰਡੇ ਨੇ ਕੀਤਾ ਬਲਾਤਕਾਰ। ਬਲਾਤਕਾਰ ਕਰਨ ਦੇ ਨਾਲ ਉਹ ਮੁੰਡੇ ਨੇ ਆਪਣੀ ਮੌਤ ਕਰ ਲਈ ਆ ਗੁੱਸੇ ਦੇ ਨਾਲ। ਜੇ ਮੁੰਡੇ ਅਰੈਸਟ ਹੋ ਜਾਂਦੇ ਤੇ ਕਦੀ ਇਹ ਕੰਮ ਨਹੀਂ ਸੀ ਹੋਣਾ।
ਹੁਣ ਕੀ ਆਪਾਂ ਮੰਗ ਕੀ?
ਅਸੀਂ ਇਨਸਾਫ ਚਾਹੁੰਦੇ ਆ, ਸਾਨੂੰ ਸਰਕਾਰ ਕੋਲੋਂ ਇਨਸਾਫ ਚਾਹੀਦਾ ਆ।
ਬੰਦੇ ਅਰੈਸਟ ਪਾਏ ਕਿ ਨਹੀਂ ਪਾਏ ਜੀ?
ਬੰਦੇ ਨਹੀਂ ਅਰੈਸਟ ਪਾਏ ਆ ਜੀ ਅਜੇ। ਬੰਦੇ ਅਰੈਸਟ ਹੋਣੇ ਚਾਹੀਦੇ ਆ, ਫਿਰ ਸਾਨੂੰ ਧਰਨਾ ਲਾਉਣ ਦੀ ਕੀ ਲੋੜ ਹੈ ਜੀ, ਜੇ ਬੰਦੇ ਅਰੈਸਟ ਨਾ ਹੋਣ ਤੇ।
ਆਓ। ਅੱਛਾ, ਪ੍ਰਧਾਨ ਜੀ, ਸ਼ੁਭ ਨਾਮ ਕੀ ਜੀ?
ਮੈਂ ਤਰਸੇਮ ਪੀਟਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦਾ ਪ੍ਰਧਾਨ ਹੈ।
ਹਾਂਜੀ।
ਅੱਜ ਸਾਡੀ ਇਸ ਇਲਾਕੇ ਦੇ ਮੀਟਿੰਗ ਸੀਗੀ ਸਾਡੀ ਆਰਗੇਨਾਈਜੇਸ਼ਨ ਦੀ, ਪਰ ਇੱਥੇ ਆ ਕੇ ਸਾਨੂੰ ਪਤਾ ਲੱਗਾ, ਦਿਆਲ ਪੱਟੀ ਦੇ ਬਹੁਤ ਸਾਡੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਇਸ ਤਰ੍ਹਾਂ ਦੀ ਬਹੁਤ ਦਰਦਨਾਕ ਘਟਨਾ ਵਾਪਰੀ ਹੈ। ਅਸੀਂ ਸਮਝਦੇ ਹਾਂ ਕਿ ਇਹਦੇ ਵਿੱਚ ਮੁੱਖ ਰੂਪ ਦੇ ਵਿੱਚ ਇਸ ਮੌਤ ਲਈ ਗੱਗੋਮਾਹਲ ਦੀ ਜਿਹੜੀ ਪੁਲਿਸ ਆ, ਉਹ ਜ਼ਿੰਮੇਵਾਰ ਆ, ਕਿਉਂਕਿ ਇਹ ਇਸ ਤੋਂ ਪਹਿਲਾਂ ਇੱਕ ਘਟਨਾ ਵਾਪਰੀ ਸੀ ਇਸ ਪਿੰਡ ਦੇ ਵਿੱਚ, ਜਿਸ ਔਰਤ ਦੇ ਨਾਲ ਧੱਕੇਸ਼ਾਹੀ ਹੋਈ ਸੀ, ਉਹਦੇ ਪਰਿਵਾਰ ਦੇ ਨਾਲ ਜਦੋਂ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਉਹ ਜਿਹੜੇ ਦੋਸ਼ੀ ਸੀਗੇ, ਉਹਨਾਂ ਨੇ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਇਹਦੇ ਵਿੱਚ ਬਹੁਤ ਸਾਰੇ ਲੋਕ ਫੱਟੜ ਹੋਏ ਔਰ ਪਰ ਇਹਦੇ ਦਰਮਿਆਨ ਹੀ ਮਾਂ ਮਰੀਅਮ, ਮੈਂ ਉਹਨਾਂ ਦੇ ਬਹੁਤ ਨੇੜੇ ਦੇ ਪਰਿਵਾਰਾਂ ਨੂੰ ਪੁੱਛਿਆ, ਇੱਕ ਈਸਾਈਆਂ ਦਾ ਬਹੁਤ ਮਹੱਤਵਪੂਰਨ ਤਿਉਹਾਰ ਆ, ਸਰਦਨਾ ਵਿੱਚ ਹੁੰਦਾ ਆ, ਕਿਉਂਕਿ ਉਹਨਾਂ ਨੇ ਸਰਦਨਾ ਜਾਣਾ ਸੀਗਾ, ਇਸ ਕਰਕੇ ਉਹ ਆਪਣੀ MLR ਵੀ ਨਹੀਂ ਕਰਾਏ। ਉਹਨਾਂ ਦਾ ਵਿਸ਼ਵਾਸ ਸੀਗਾ ਕਿ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲਊਗੀ ਉਹਨਾਂ ਬੰਦਿਆਂ ਨੂੰ। ਇਹਨਾਂ ਨੇ ਤੁਰੰਤ ਪੈਰ ਉਸ ਸਮੇਂ ਵੀ ਉਹਨਾਂ ਨੂੰ ਸੂਚਿਤ ਕੀਤਾ, ਮੌਕੇ ਉੱਤੇ ਪੁਲਿਸ ਨੇ ਆ ਕੇ ਮੌਕਾ ਵੀ ਦੇਖਿਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਉਸ ਦੇ ਵਿੱਚ ਜਦੋਂ ਪੁਲਿਸ ਨੇ ਏਡੀ ਵੱਡੀਆਂ ਘਟਨਾਵਾਂ, ਇੱਕ ਔਰਤ ਦੀ ਆਬਰੂ ਜਿਹੜੀ ਆ ਲੁੱਟੀ ਗਈ, ਉਸ ਤੋਂ ਬਾਅਦ ਗੁੰਡਾਗਰਦੀ ਕੀਤੀ ਗਈ ਉਹਨਾਂ ਗੁੰਡਿਆਂ ਨੇ, ਜਿਹੜੇ ਲੋਕ ਇਹਦੇ ਲਈ ਜ਼ਿੰਮੇਵਾਰ ਸੀਗੇ, ਪਰ ਪੁਲਿਸ ਜਦੋਂ ਕੁਛ ਕਾਰਵਾਈ ਨਹੀਂ ਕੀਤੀ, ਉਸ ਨਿਰਾਸ਼ਤਾ ਦੇ ਵਿੱਚੋਂ ਉਸ ਬੰਦੇ ਨੇ ਆਤਮ ਹੱਤਿਆ ਕਰ ਦਿੱਤੀ ਹੈ। ਔਰ ਇਸ ਆਤਮ ਹੱਤਿਆ ਦੇ ਲਈ ਜਿੱਥੇ ਉਹ ਦੋਸ਼ੀ ਜ਼ਿੰਮੇਵਾਰ ਆ, ਉੱਥੇ ਗੱਗੋਮਾਹਲ ਦਾ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ।
ਅੱਜ ਪੁਲਿਸ ਕਹਿ ਰਹੀ ਹੈ ਕਿ ਅਸੀਂ FIR ਦਰਜ ਕਰਤੀ, ਫਲਾਨਾ ਕਰ ਦਿੱਤਾ, ਫਲਾਨਾ ਕਰ ਦਿੱਤਾ। ਸਵਾਲ ਇਸ ਗੱਲ ਦਾ ਆ ਕਿ ਲੋਕਾਂ ਨੇ ਉਸੇ ਰਿਜ਼ਲਟ, ਇਹਨਾਂ ਲੋਕਾਂ ਨੇ ਸਹਿਯੋਗ ਕੀਤਾ, ਨਹੀਂ ਤਾਂ ਕੋਈ ਕਾਰਨ ਨਹੀਂ ਸੀਗਾ ਕਿ ਉਹਦਾ ਪੋਸਟਮਾਰਟਮ ਕਰਾਉਂਦੇ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਵਿੱਚ ਲਿਆ ਗਿਆ ਕਿ ਤੁਸੀਂ ਪੋਸਟਮਾਰਟਮ ਕਰਾਓ, ਅਸੀਂ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਪਰ ਜਦੋਂ ਪੋਸਟਮਾਰਟਮ ਹੋ ਕੇ ਲੋਕ ਲਾਸ਼ ਲੈ ਕੇ ਆਏ, ਪਰ ਪੁਲਿਸ ਨੇ ਅੱਜ ਤੱਕ, ਹੁਣ ਪੁਲਿਸ ਇਹ ਕਹਿ ਰਹੀ ਹੈ ਸਾਨੂੰ ਦੋਸ਼ੀ ਲੱਭ ਨਹੀਂ ਰਹੇ। ਪੁਲਿਸ ਚਾਹਵੇ ਤਾਂ ਦੋਸ਼ੀ ਕੋਈ ਬਹੁਤ ਦੂਰ ਨਹੀਂ ਹੈਗੇ, ਇੱਥੇ ਹੀ ਦੋਸ਼ੀ ਹੈਗੇ ਆ। ਇਸ ਕਰਕੇ ਪੁਲਿਸ ਦੀ ਮਿਲੀ ਭੁਗਤ ਆ ਔਰ ਟੋਟਲ। ਔਰ ਇਸ ਲਈ ਸਭ ਤੋਂ ਅਫਸੋਸ ਦੀ ਗੱਲ ਆ, ਆਪਣੀ ਨਲਾਇਕ ਪੁਲਿਸ ਦੇ ਉੱਤੇ ਅੱਜ ਵੀ ਇੱਥੋਂ ਦਾ ਜਿਹੜਾ ਤਹਿਸੀਲ ਦਾ ਜਿਹੜਾ ਪ੍ਰਸ਼ਾਸਨ ਆ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਹੈ, ਉਹ ਉੱਤੇ ਨਿਰਭਰ ਕਰਦਾ ਆ। ਜਦੋਂ ਉਹਨੂੰ ਪਤਾ ਆ ਕਿ ਮੈਂ ਇੱਕ ਨਲਾਇਕ ਅਧਿਕਾਰੀ ਗੱਗੋਮਾਹਲ ਲਾਇਆ ਪਿਆ, ਤਾਂ ਉਹਦਾ ਫਰਜ਼ ਬਣਦਾ ਸੀ SHO ਦਾ, DSP ਦਾ ਫਰਜ਼ ਬਣਦਾ ਸੀ, ਉਹ ਆਪਣੇ ਉੱਪਰਲੇ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਭਾਈ ਆਹ ਸਾਰੀ ਸਿਚੁਏਸ਼ਨ ਹੈ, ਅੱਜ ਲੋਕ ਪਰੇਸ਼ਾਨ ਹੋ ਰਹੇ ਨੇ, ਅੱਜ ਟ੍ਰੈਫਿਕ ਰੁਕਿਆ ਪਿਆ ਸਵੇਰ ਤੋਂ ਇੱਥੇ, ਲੋਕ ਲਾਸ਼ ਲੈ ਕੇ ਮਜਬੂਰੀ ਬਸ ਲਾਸ਼ ਲੈ ਕੇ ਲੋਕ ਸੜਕ ਤੇ ਬੈਠੇ ਆ ਤੇ ਅਜੇ ਤੱਕ ਇੱਥੇ ਨਾ ਕੋਈ ਪੁਲਿਸ ਦਾ ਉੱਚ ਅਧਿਕਾਰੀ ਪਹੁੰਚਿਆ ਆ। ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਉਹ ਦੋਸ਼ੀਆਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਔਰ ਇੱਕ ਪਰਚਾ ਇਸ ਜਿਹੜਾ ਗੱਗੋਮਾਹਲ ਦਾ ਅਧਿਕਾਰੀ ਆ, ਜਿਹਦੀ ਬਦੌਲਤ ਇਹ ਸਾਰਾ ਕੁਝ ਹੋਇਆ, ਇਹ ਪਰਚਾ ਉਹਦੇ ਉੱਤੇ ਵੀ ਹੋਣਾ ਚਾਹੀਦਾ ਹੈ। ਔਰ ਇਹ ਮਾਮਲਾ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਜੇ ਇਹ ਮਾਮਲਾ ਹੱਲ ਨਹੀਂ ਹੋਇਆ, ਇਹ ਲੜਾਈ ਸਿਰਫ ਇੱਕ ਗੱਗੋਮਾਹਲ ਦੀ ਨਹੀਂ ਰਹੇਗੀ। ਇਹ ਇੱਕ ਮਜ਼ਦੂਰ ਦਾ ਕਤਲ ਆ, ਇੱਕ ਘੱਟ ਗਿਣਤੀ ਪਰਿਵਾਰ ਦੇ ਵਿੱਚ ਇੱਕ ਬੰਦੇ ਦਾ ਕਤਲ ਆ ਔਰ ਇਸ ਕਤਲ ਲਈ ਲੋਕ ਜਿਹੜਾ ਆ ਇਨਸਾਫ ਲੈਣ ਲਈ ਅੱਗੇ ਤੱਕ ਜਾਣਗੇ। ਔਰ ਅਸੀਂ ਮੰਗ ਕਰਦੇ ਆ ਕਿ ਉਹ ਅੱਜ ਹੁਣ ਵੀ ਪ੍ਰਸ਼ਾਸਨ ਜਾਗੇ ਤੇ ਇਹਨਾਂ ਲੋਕਾਂ ਨੂੰ ਇਨਸਾਫ ਦੇਵੇ, ਇਹ ਸਾਡੀ ਮੰਗ ਹੈ।
ਇੱਕ ਪ੍ਰਧਾਨ ਜੀ, ਬਹੁਤ ਵਧੀਆ ਤੁਸੀਂ ਕੀਤਾ ਸਟੇਟਮੈਂਟ ਔਰ ਸਾਡਾ ਸਰਕਾਰਾਂ ਚੇਂਜ ਹੋਈਆਂ ਸੀ ਤੇ ਇੱਕ ਚੇਂਜ ਬਦਲਾਅ ਕਰਕੇ ਕਿਹਾ ਸੀ ਭਗਵੰਤ ਮਾਨ ਨੂੰ, ਪਰ ਉਹ ਪ੍ਰਸ਼ਾਸਨ ਤੋਂ ਫਿਰ ਉਹ ਗੱਲ ਤੋਂ ਉੱਥੇ ਦੇ ਉੱਥੇ ਰਹਿ ਗਿਆ ਤੇ ਬਦਲਾਅ ਕੀ ਹੋਇਆ?
ਦੇਖੋ, ਬਦਲਾਅ ਤਾਂ ਇਹ ਅੱਜ ਦੀਆਂ ਘਟਨਾਵਾਂ ਹੀ ਨਹੀਂ, ਪੰਜਾਬ ਵਿੱਚ ਵਾਪਰ ਰਹੀਆਂ ਬਹੁਤ ਸਾਰੀਆਂ ਘਟਨਾਵਾਂ ਉਹ ਖੁਦ ਆਪਣੇ ਮੂੰਹੋਂ ਬੋਲ ਰਹੀਆਂ ਆ। ਔਰ ਲੋਕ ਅੱਜ ਜਿਹੜੇ ਆ, ਅੱਜ ਕ੍ਰਾਈਮ ਦਾ ਜਿਹੜਾ ਗ੍ਰਾਫ ਲਗਾਤਾਰ ਵਧ ਰਿਹਾ, ਲੋਕਾਂ ਦੀ ਜੀਵਨ ਦੀ ਕੋਈ ਸਿਕਿਉਰਿਟੀ ਨਹੀਂ। ਪੁਲਿਸ ਪ੍ਰਸ਼ਾਸਨ ਉਂਝ ਹੀ ਕੰਮ ਕਰਦਾ ਆ ਜਿੱਦਾਂ ਪਹਿਲਾਂ ਕੰਮ ਕਰਦਾ ਸੀ।
ਆਹ ਕਾਂਡ ਆ, ਬਹੁਤ ਮਾੜੀ ਮੰਦਭਾਗੀ ਘਟਨਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਇਹ ਜਾਰਜ ਮਸੀਹ ਆ, ਜਿਹਨੇ ਜਿਹੜੀ ਆ ਪਰਸੋਂ ਜਿਹੜੀ ਆ ਰਾਤ, ਦਰਮਿਆਨੀ ਰਾਤ ਨੂੰ 11 ਤੇ 12 ਦੀ ਰਾਤ ਨੂੰ ਸੁਸਾਈਡ ਕਰ ਲਈ ਸੀਗੀ, ਜਿਹਦੇ ਵਿੱਚ ਅਸੀਂ ਇਹਦੇ ਬ੍ਰਦਰ ਦੇ ਬਿਆਨ ਦੇ ਉੱਤੇ FIR ਦਰਜ ਕੀਤੀ ਆ। ਉਹਦੇ ਵਿੱਚੋਂ ਇੱਕ ਦੋਸ਼ੀ ਅਰੈਸਟ ਕਰ ਲਿਆ, ਦੂਸਰੇ ਦੋਸ਼ੀ ਦੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜੀ ਸੀਨੀਅਰ ਅਫਸਰਾਂ ਨੂੰ, ਉਹ ਰੇਡ ਤੇ ਆ। ਜਲਦ ਤੋਂ ਜਲਦੀ ਇਹਨਾਂ ਨੂੰ ਆਸ਼ਵਾਸਨ ਅਸੀਂ ਦਵਾ ਰਹੇ ਹਾਂ ਕਿ ਉਹਨੂੰ ਅਰੈਸਟ ਕਰਕੇ ਤਫਤੀਸ਼ ਜਾਰੀ ਹੈ। ਜੇਕਰ ਹੋਰ ਵੀ ਕੋਈ ਦੋਸ਼ੀ ਉਹ 'ਚ ਪਾਇਆ ਜਾਂਦਾ ਜਾਂ ਕੋਈ ਆਉਣ ਵਾਲੇ ਸਮੇਂ 'ਚ ਗੱਲ ਸਾਹਮਣੇ ਆਉਂਦੀ ਉਹਨੂੰ ਵੀ ਨਾਮਜ਼ਦ ਕਰਕੇ ਅਸੀਂ ਅਰੈਸਟ ਕਰਕੇ ਇਹਦੀ ਤਫਤੀਸ਼ ਮੁਕੰਮਲ ਕਰਾਂਗੇ ਤੇ ਜਿਹੜੀ ਬਣਦੀ ਸਜ਼ਾ ਉਹ ਦਵਾਵਾਂਗੇ।
ਸਰ, ਉਹਨਾਂ ਦਾ ਸਰ, ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਕਿ ਅੱਜ 10 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਗਈ।
ਨਹੀਂ ਜੀ, ਇਹਨਾਂ ਦਾ ਪਹਿਲਾਂ ਵੀ ਥੋੜਾ ਪਿੰਡ 'ਚ ਹੋਈ ਸੀਗੀ, ਇੱਕ ਪ੍ਰੋਬਲਮ ਆਈ ਸੀ ਇੱਥੇ ਫੈਮਿਲੀ 'ਚ, ਉਹ ਵੱਖਰਾ ਮੁਕੱਦਮਾ ਦਰਜ ਕੀਤਾ ਗਿਆ ਸੀ ਜਿਹੜਾ ਇਹ ਮ੍ਰਿਤਕ ਕਾਲੀ ਹੈ ਮੁੰਡਾ ਜਾਰਜ ਮਸੀਹ, ਇਹਦੀ ਵਾਈਫ ਦੇ ਬਿਆਨ ਤੇ। ਉਸ ਤੋਂ ਬਾਅਦ ਇਹ ਦੂਸਰੀ ਦਿੱਕਤ ਆਈ ਹੈ ਇਹਦੇ ਵਿੱਚ ਜਿਹੜੀ ਆ ਵੀ ਇਹਦੇ ਬ੍ਰਦਰ ਦੇ ਬਿਆਨ ਦੇ ਉੱਤੇ FIR launch ਕੀਤੀ ਹੈ ਅਸੀਂ, ਜਿਹੜੀ ਜੇਰੇ ਇਨਵੈਸਟੀਗੇਸ਼ਨ ਆ।
ਤੇ ਕਿਹੜੇ ਕਿਹੜੇ ਮਤਲਬ ਦੋਸ਼ੀ, ਧਾਰਾ ਕਿਹੜੀ ਕਿਹੜੀ ਲਾਈ ਗਈ ਇਹਨਾਂ
ਇਹ ਜੀ ਨਵੀਂ 108 BNS ਦੇ ਤਹਿਤ ਮੁਕੱਦਮਾ ਦਰਜ ਹੈ ਜੀ ਇਹਦੇ ਖਿਲਾਫ, ਦੋਨਾਂ ਤੇ ਬਾਈ ਨੇਮ ਖਿਲਾਫ ਆ ਜੀ।
ਸਰ, ਹਾਲੇ ਵੀ ਧਮਕੀਆਂ ਆ ਰਹੀਆਂ ਫੋਨ ਦੇ ਵਿੱਚ ਤੇ
ਉਹਨਾਂ ਦਾ ਕਹਿਣਾ ਹੈ।
ਉਹਦੇ ਬਾਰੇ ਇਹ ਆ ਵੀ ਮੈਨੂੰ ਫੋਨ ਤੇ ਇਹਨਾਂ ਨੇ ਇਹ ਚੀਜ਼ ਦਾ ਇਨਫੋਰਮ ਕੀਤਾ ਸੀਗਾ ਅੱਜ ਇਹ ਉਦੋਂ ਹਸਪੀਟਲ ਦੇ ਜਦੋਂ ਕਰਵਾ ਰਹੇ ਪੋਸਟਮਾਰਟਮ, ਉਹ ਵੱਖਰਾ ਇਹਨਾਂ ਦਾ ਬਿਆਨ ਲੈ ਕੇ ਜੋ ਚੀਜ਼ ਸਾਹਮਣੇ ਆਏਗੀ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਸੀਂ।
ਜੀ।
ਸਾਹਮਣੇ ਤੇ ਭਾਜੀ ਤੁਹਾਡੇ ਸਾਹਮਣੇ ਹੀ ਆ।
ਉਹ ਯਾਰ, ਤੂੰ ਵਿੱਚ ਕੀ ਕਰੀ, ਤੇਰਾ ਕੰਮ ਥੋੜਾ ਚੁੱਪ
ਸਰ, ਜਿਹੜੇ ਬੰਦਿਆਂ ਦੇ ਨਾਂ ਲਿਖਾਏ ਗਏ ਨੇ, ਉਹ ਕਿੰਨੇ ਬੰਦੇ ਦਿੰਦੇ ਆ ਜੀ ਦੋਸ਼ੀ?
ਬਾਈ ਨੇਮ ਦੋ ਜਾਣੇ ਤੇ FIR, ਇੱਕ ਅਰੈਸਟ ਹੋ ਗਿਆ ਜੀ, ਇੱਕ ਤੋਂ ਅਸੀਂ।
ਕੀ ਨਾਮ ਹੈ ਜਿਹਦਾ ਅਰੈਸਟ ਹੋ ਗਿਆ?
ਅਰੈਸਟ ਰੀਟਾ ਵਾ, ਵਾਈਫ ਆਫ ਕਾਲੀ ਹੈ।
ਠੀਕ ਹੈ, ਇਹ ਤਾਂ ਕਹਿੰਦੇ 7-8 ਆਦਮੀ ਆ ਜਿਹੜਾ ਮਿਲੇ।
ਦੇਖੋ ਜੀ, ਇਹਨਾਂ ਦਾ ਮੈਂ ਤੁਹਾਨੂੰ ਦੱਸਦਾ ਵੀ ਇਸ ਤੋਂ ਪਹਿਲਾਂ ਇੱਕ ਝਗੜਾ ਵੱਖਰਾ ਹੋਇਆ ਸੀਗਾ। ਉਹ 'ਚ ਵੀ ਮੁਕੱਦਮਾ ਦਰਜ ਹੈ ਇੱਕ।
ਜੀ ਜੀ ਜੀ
ਉਹ ਵੱਖਰਾ FIR ਦਰਜ ਹੈ, ਉਹਦੇ 'ਚ ਅਜੇ ਇਹਨਾਂ ਨੇ ਇਨ ਬਿਟਵੀਨ ਹੀ ਇਹ ਜਿਹੜੀ ਦੂਸਰੀ ਘਟਨਾ ਹੋ ਗਈ ਆ। ਜੋ ਵੀ ਵੱਖਰਾ ਤਤਿਮਾ ਬਿਆਨ ਲੈ ਕੇ ਇਹਨਾਂ ਦੀ ਬਣਦੀ ਕਾਰਵਾਈ ਉਹ ਕੀਤੀ ਹੈ।
Thank you.
Thank you Mir.
ਮਾਨਯੋਗ ਫੌਜ ਪ੍ਰਸ਼ਾਸਨ ਦੇ ਜਿਹੜਾ ਵਧੀਆ ਕੰਮ ਕਰ ਰਹੇ ਨੇ ਰਵੀ ਕੁਮਾਰ ਜੀ, ਅੱਜ ਕੀ ਕਹਿਣਾ ਜੀ ਜੋ ਮੈਟਰ ਚੱਲ ਰਿਹਾ ਸੀ?
ਦੇਖੋ ਜੀ, ਅਸੀਂ ਪਹਿਲਾਂ ਕਾਰਵਾਈ ਲਿਖਤੀ ਜੋ ਵੀ ਕਾਨੂੰਨ ਮੁਤਾਬਕ ਸਾਰੀ ਕੀਤੀ ਆ। ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨੂੰ ਅਸੀਂ ਅਰੈਸਟ ਪਾਵਾਂਗੇ। ਉਹਦੀ ਇੱਕ ਦੀ ਅਰੈਸਟ ਪੈ ਗਈ ਆ, ਇੱਕ ਰਹਿ ਗਿਆ ਦੋਸ਼ੀ, ਉਹ ਵੀ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਜਦੋਂ ਵੀ।
ਸਰ ਜੀ, ਉਹ ਕਹਿੰਦੇ ਦੋਸ਼ੀ ਜ਼ਿਆਦਾ ਹੈ, ਮਤਲਬ ਇਹਨਾਂ ਦਾ ਉਹ ਘਰ
ਦੇਖੋ ਜੀ, ਜੋ ਵੀ ਲਿਖਤ, ਜੋ ਵੀ ਕਾਨੂੰਨ ਮੁਤਾਬਕ ਜਿੱਦਾਂ ਵੀ ਤਫਤੀਸ਼ ਦੇ ਵਿੱਚ ਆਊਗਾ, ਉਦਾਂ ਹੀ ਲਿਆਂਦਾ ਜਾਊ।
ਤੇ ਧਰਨਾ ਫਿਰ ਕੋਈ ਉੱਚ ਅਧਿਕਾਰੀ ਹੋਣਗੇ, ਅਫਸਰ?
ਧਰਨਾ ਜੀ ਮੈਂ ਆਇਆ ਜੀ ਇਹਨਾਂ ਤੋਂ ਬਾਅਦ, ਇਹਨਾਂ ਨੂੰ ਵਿਸ਼ਵਾਸਨ ਦਵਾਇਆ, ਇਹ ਮੰਨ ਗਏ ਸਾਰੇ।
ਠੀਕ ਹੈ ਜੀ।
ਠੀਕ ਹੈ ਜੀ।
ਤੂੰ ਉਹਨੂੰ ਉਠਾ ਦੇਂਗੇ ਰਸਤਾ?
ਬਿਲਕੁਲ ਜੀ।
ਠੀਕ ਹੈ।